ਹੈਲੋ ਫਰੈਂਡਸ, ਅੱਜ ਅਸੀਂ ਤੁਹਾਡੇ ਨਾਲ ਕਫ ਵਾਲੀ ਬਾਂਹ ਦਾ ਡਿਜ਼ਾਇਨ ਸ਼ੇਅਰ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਬਾਂਹ ਦੇ ਉੱਤੇ ਵੱਡੇ ਵਖੇ ਨਾਲ ਸਿਲਾਈ ਲਗਾ ਰਹੀ ਹੈ ਤੇ ਧਾਗਾ ਖਿੱਚ ਕੇ ਵਲ ਪਾ ਲਏ ਹਨ। ਇਸ ਤੋਂ ਬਾਅਦ ਅਸੀਂ ਬਾਂਹ ਦੇ ਖੁੱਲ੍ਹੇ ਵਾਲੇ ਪਾਸੇ ਨਿਸ਼ਾਨੀ ਲਗਾਵਾਂਗੇ 3.5 ਇੰਚ ਦੀ, ਜਿਹੜਾ ਅਸੀਂ ਬਾਂਹ ਦਾ ਚਾਕ ਰੱਖਣਾ ਹੈ ਉੱਥੇ 3.5 ਇੰਚ ਦੀ ਨਿਸ਼ਾਨੀ ਲਗਾਵਾਂਗੇ। ਤੇ ਇਹ ਤੋਂ ਬਾਅਦ ਅਸੀਂ ਬਾਂਹ ਨੂੰ ਇਹ ਦੇਖੋ ਕੱਟ ਲਗਾ ਲਵਾਂਗੇ ਜਿੱਥੇ ਅਸੀਂ ਚੌਕ ਦੀ ਨਿਸ਼ਾਨੀ ਲਗਾਈ ਆ। ਇਹਦੇ ਨਾਲ ਸਾਨੂੰ ਆਸਾਨੀ ਹੋਵੇਗੀ ਸਿਲਾਈ ਲਾਉਣ ਵੇਲੇ। ਤੇ ਇਹ ਤੋਂ ਬਾਅਦ ਅਸੀਂ ਬਾਂਹ ਨੂੰ ਪੁੱਠਾ ਕਰਕੇ ਪੁੱਠੇ ਪਾਸੇ ਬਾਂਹ ਦੇ ਖੁੱਲ੍ਹੇ ਦਾ ਨਿਸ਼ਾਨ ਲਗਾਵਾਂਗੇ। ਅਸੀਂ ਫਰੰਟ ਤੋਂ ਬਾਂਹ 7 ਇੰਚ ਖੁੱਲ੍ਹੀ ਰੱਖਣੀ ਹੈ ਤੇ ਇੱਥੇ 7 ਇੰਚ ਤੇ ਨਿਸ਼ਾਨ ਲਗਾਵਾਂਗੇ। ਤੇ ਉੱਪਰ ਵਾਲੇ ਪਾਸੇ ਇਹ ਦੇਖੋ ਅਸੀਂ 7 ਇੰਚ ਤੇ ਨਿਸ਼ਾਨ ਲਗਾ ਲਿਆ ਹੈ। ਤੇ ਇਸ ਤੋਂ ਬਾਅਦ ਅਸੀਂ ਉੱਪਰ ਵਾਲੇ ਪਾਸੇ ਮੋਢੇ ਦਾ ਨਿਸ਼ਾਨ ਲਗਾਵਾਂਗੇ ਤੇ ਇਹਨਾਂ ਨਿਸ਼ਾਨਾਂ ਨੂੰ ਮਿਲਾ ਲਵਾਂਗੇ ਤੇ ਸਿਲਾਈ ਲਗਾਵਾਂਗੇ। ਤੇ ਫਰੈਂਡਸ, ਬਾਂਹ ਦਾ ਇਹ ਡਿਜ਼ਾਇਨ ਨਾ ਬਹੁਤ ਹੀ ਪਿਆਰਾ ਲੱਗਦਾ ਹੈ। ਇਹ ਸਿਰਫ ਕੁੜਤੀ ਤੇ ਨਹੀਂ, ਜਿਵੇਂ ਤੁਸੀਂ Top ਬਣਾਉਂਦੇ ਹੋ ਤਾਂ Top ਤੇ ਵੀ ਇਸ ਬਾਂਹ ਦਾ ਡਿਜ਼ਾਇਨ ਬਹੁਤ ਪਿਆਰਾ ਲੱਗਦਾ ਤੇ Top ਨੂੰ ਇੱਕ ਸਟਾਈਲਿਸ਼ ਲੁੱਕ ਦਿੰਦਾ ਹੈ। ਇਸ ਲਈ ਇਸ ਨੂੰ ਜ਼ਰੂਰ ਟਰਾਈ ਕਰਨਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਵੇ ਤਾਂ ਲਾਈਕ ਵੀ ਕਰਨਾ ਤੇ ਮੈਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਕਿ ਤੁਹਾਨੂੰ ਵੀਡੀਓ ਵਿੱਚ ਕੀ ਚੰਗਾ ਲੱਗਿਆ, ਜੇ ਕੋਈ ਕਮੀ ਲੱਗੀ ਤਾਂ ਉਹ ਵੀ ਦੱਸੋ, ਕੁਝ ਪੁੱਛਣਾ ਚਾਹੁੰਦੇ ਹੋ ਤਾਂ ਉਹ ਵੀ ਦੱਸੋ। ਤੇ ਇਸ ਤੋਂ ਬਾਅਦ ਹੁਣ ਅਸੀਂ ਜਿਹੜਾ ਆਪਣਾ ਚੌਕ ਰੱਖਿਆ ਸੀ 3.5 ਇੰਚ ਦਾ, ਜਿਹੜਾ ਅਸੀਂ ਨਿਸ਼ਾਨ ਲਗਾਇਆ ਸੀ, ਉਹ 'ਤੇ ਅਸੀਂ ਹੁਣ ਲੇੜ ਲਗਾਵਾਂਗੇ। ਇਹ ਦੇਖੋ ਇਸ ਤਰ੍ਹਾਂ ਇਹ ਅਸੀਂ ਲੇੜ ਲਗਾ ਲਵਾਂਗੇ। ਫਰੈਂਡਸ, ਸਿਲਾਈ ਦਾ ਜੋ ਬਹੁਤੀ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਦਾ ਅਸੀਂ ਧਿਆਨ ਰੱਖਣਾ ਹੁੰਦਾ। ਜਿਵੇਂ ਇਹ ਸਾਡੀ ਬਾਂਹ ਦੇ ਵਿੱਚ ਜੋੜ ਸੀ, ਇਸ ਲਈ ਸਾਨੂੰ ਥੋੜ੍ਹੀ ਨਾ ਇੱਥੇ ਮੋੜਨ ਦੇ ਵਿੱਚ ਪ੍ਰੋਬਲਮ ਆ ਰਹੀ ਆ, ਪਰ ਜੇ ਬਾਂਹ ਬਿਨਾਂ ਜੋੜ ਤੋਂ ਬਣ ਸਕੇ ਤਾਂ ਜ਼ਿਆਦਾ ਬੈਟਰ ਹੈ ਅਤੇ ਉਹ ਜ਼ਿਆਦਾ ਚੰਗੀ ਤਰ੍ਹਾਂ ਇੱਥੋਂ ਫੋਲਡ ਹੋ ਸਕੇਗਾ। ਅਤੇ ਇੱਕ ਗੱਲ ਹੋਰ, ਜਿਵੇਂ ਅਸੀਂ ਕਫ ਵਾਲੀ ਬਾਂਹ ਬਣਾਉਣੀ ਆ ਤਾਂ ਇੱਥੋਂ ਅਸੀਂ ਸਿੱਧਾ ਰੱਖਾਂਗੇ। ਜਿਵੇਂ ਅਸੀਂ ਦੂਜੀ ਬਾਂਹ ਦੇ ਵਿੱਚ ਕਾਟ ਪਾਉਂਦੇ ਹਾਂ ਨਾ ਟੇਢੀ, ਜਿਵੇਂ ਅਸੀਂ ਉੱਪਰੋਂ ਬਾਂਹ 7 ਇੰਚ ਖੁੱਲ੍ਹੀ ਰੱਖਣੀ ਸੀ ਤਾਂ ਲਾ ਲਓ ਅਸੀਂ 1 ਇੰਚ ਦਾ ਮਾਰਜਿਨ ਰੱਖ ਕੇ 8 ਇੰਚ ਰੱਖਾਂਗੇ ਤਾਂ ਥੱਲੇ ਤੋਂ ਵੀ 8 ਇੰਚ ਹੀ ਹੋਣੀ ਚਾਹੀਦੀ ਹੈ, ਤਾਂ ਉਹ ਜ਼ਿਆਦਾ ਸਹੀ ਰਹੇਗੀ। ਅਤੇ ਇਹ ਦੇਖੋ ਅਸੀਂ ਕਫ 8 ਇੰਚ ਦਾ ਲਾਉਣਾ ਹੈ, ਮਤਲਬ 4 ਇੰਚ ਖੁੱਲ੍ਹੀ ਰੱਖਣੀ ਹੈ ਬਾਂਹ। ਇਹ ਤੋਂ ਬਾਅਦ ਅਸੀਂ ਬਾਂਹ ਦਾ ਕਫ ਤਿਆਰ ਕਰਾਂਗੇ। ਬਾਂਹ ਦੇ ਕਫ ਲਈ ਅਸੀਂ 1 ਇੰਚ ਚੌੜੀ ਬੁਕਰਮ ਦੀ ਪੱਟੀ ਲਈ ਹੈ ਅਤੇ ਬਾਂਹ ਦਾ ਕਫ ਸੀ 4 ਇੰਚ ਬਾਂਹ ਖੁੱਲ੍ਹੀ ਰੱਖਣੀ ਹੈ ਤਾਂ 8 ਇੰਚ ਚੌੜੀ, ਸੌਰੀ 8 ਇੰਚ ਲੰਬੀ ਅਤੇ 1 ਇੰਚ ਚੌੜੀ ਪੱਟੀ ਲਈ ਹੈ। ਅਤੇ ਇਸ ਤੋਂ ਬਾਅਦ ਅਸੀਂ ਇਸ ਨੂੰ ਕੱਪੜੇ ਉੱਪਰ ਅਟੈਚ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਪਾਸੇ ਕੱਪੜੇ ਨੂੰ ਅਟੈਚ ਕਰਕੇ ਫੋਲਡ ਕਰਕੇ ਸਿਲਾਈਆਂ ਲਗਾ ਲਈਆਂ ਹਨ ਅਤੇ ਹੁਣ ਦੂਜੇ ਪਾਸੇ ਨੂੰ ਫੋਲਡ ਕਰਕੇ ਕਫ ਬਣਾ ਰਹੇ ਹਾਂ। ਜੇ ਤੁਸੀਂ ਕਫ ਬਣਾਉਣਾ ਵੀ ਸਿੱਖਣਾ ਹੈ ਤਾਂ ਉਸ ਦੀ ਅਸੀਂ ਅਲੱਗ ਤੋਂ ਵੀਡੀਓ ਪਾ ਦੇਵਾਂਗੇ, ਜਿਸ ਵਿੱਚ ਅਸੀਂ ਤੁਹਾਨੂੰ ਇਕੱਲਾ ਕਫ ਬਣਾਉਣਾ ਸਿਖਾ ਦੇਵਾਂਗੇ।
ਇਹ ਦੇਖੋ, ਇਸ ਤਰ੍ਹਾਂ ਸਿਲਾਈ ਲਗਾ ਕੇ ਇਸ ਤੋਂ ਬਾਅਦ ਅਸੀਂ ਆਪਣੇ ਕਫ ਨੂੰ ਕੱਟ ਕੇ ਸਿੱਧਾ ਕਰ ਲਵਾਂਗੇ। ਇਹ ਜਿਹੜਾ ਪਾਸਾ ਬਾਹਰ ਆਉਣਾ ਹੈ, ਉਸ ਨੂੰ ਤਾਂ ਅਸੀਂ ਪਹਿਲਾਂ ਹੀ ਫੋਲਡ ਕਰਕੇ ਸਿਲਾਈ ਲਗਾਈ ਹੋਈ ਹੈ ਅਤੇ ਹੁਣ ਜਿਹੜਾ ਦੂਸਰਾ ਪਾਸਾ ਹੈ, ਉਹ 'ਚ ਅੱਧੇ ਅੱਧੇ ਇੰਚ ਦੀ ਮਾਰਜਿਨ ਰੱਖ ਕੇ ਕਟਾਈ ਕਰ ਲਵਾਂਗੇ। ਇਹ ਦੇਖੋ, ਇਸ ਤਰੀਕੇ ਨਾਲ। ਅਤੇ ਇਹਨੂੰ ਸਿੱਧਾ ਕਰਨ ਤੋਂ ਬਾਅਦ ਅਸੀਂ ਇਸ ਦੀ ਬਾਂਹ 'ਤੇ ਜੜਾਈ ਕਰਾਂਗੇ। ਬਾਂਹ 'ਤੇ ਜੜਾਈ ਕਰਨ ਵੇਲੇ ਫਰੈਂਡਸ, ਅਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ, ਕਫ ਨੂੰ ਅਸੀਂ ਬਾਂਹ ਦੇ ਪੁੱਠੇ ਵਾਲੇ ਪਾਸੇ ਤੋਂ ਜੜਾਈ ਕਰਨੀ ਹੈ, ਮਤਲਬ ਕਿ ਕਫ ਨੂੰ ਬਾਂਹ ਦੇ ਪੁੱਠੇ ਵਾਲੇ ਪਾਸੇ ਰੱਖਣਾ ਹੈ। ਜਿਵੇਂ ਬਾਂਹ ਦਾ ਸਿੱਧਾ ਪਾਸਾ ਉੱਪਰ ਹੋਵੇਗਾ ਅਤੇ ਪੁੱਠਾ ਪਾਸਾ ਥੱਲੇ ਹੋਵੇਗਾ ਅਤੇ ਪੁੱਠੇ ਪਾਸੇ ਦੇ ਨਾਲ ਅਟੈਚ ਹੋਵੇਗਾ ਕਫ ਵਾਲਾ ਕੱਪੜਾ ਅਤੇ ਉੱਥੇ ਸਿਲਾਈ ਲੱਗੇਗੀ ਅਤੇ ਫਿਰ ਸਾਡਾ ਉੱਪਰ ਵਾਲਾ ਪਾਸਾ ਉਹ ਫਿਨਿਸ਼ਿੰਗ ਦੇ ਨਾਲ ਆਵੇਗਾ। ਜਿਹੜੀ ਉੱਪਰ ਵਾਲੀ ਸਿਲਾਈ ਲੱਗੇਗੀ ਨਾ, ਉਹ ਫਿਨਿਸ਼ਿੰਗ ਦੇ ਵਾਲੀ ਲੁੱਕ ਆਵੇਗੀ। ਇਹ ਦੇਖੋ, ਇਸ ਤਰੀਕੇ ਨਾਲ ਅਸੀਂ ਸਿਲਾਈ ਲਗਾਵਾਂਗੇ। ਅੱਧਾ ਅੱਧਾ ਇੰਚ ਦਾ ਮਾਰਜਨ ਰੱਖ ਕੇ ਅਸੀਂ ਸਿਲਾਈ ਲਗਾ ਕੇ ਅਤੇ ਫਿਰ ਉੱਪਰ ਵਾਲੇ ਪਾਸੇ ਨੂੰ ਫੋਲਡ ਕਰਕੇ ਸਿਲਾਈ ਲਗਾ ਲਵਾਂਗੇ। ਆਹ ਦੇਖੋ, ਇਸ ਤਰ੍ਹਾਂ ਨਾਲ ਸਾਡਾ ਕਫ ਤਿਆਰ ਹੋ ਗਿਆ ਹੈ। ਕਫ ਤੋਂ ਬਾਅਦ ਅਸੀਂ ਇਹਦੇ ਵਿੱਚ ਉਹ ਡਿਜ਼ਾਈਨ ਬਣਾਉਣਾ ਹੈ। ਅਸੀਂ ਉਹ ਰੇਹ ਪੱਟੀ ਦੀਆਂ ਜਿਹੜੀਆਂ ਆਪਣੀਆਂ ਤਣੀਆਂ ਬਣਾ ਰੱਖੀਆਂ ਨੇ ਅਤੇ ਇਹਨਾਂ ਨੂੰ ਅਸੀਂ ਹੁਣ ਅਟੈਚ ਕਰਾਂਗੇ। ਇਹ ਅਸੀਂ 5 ਤਣੀਆਂ ਲਗਾਉਣੀਆਂ ਹਨ ਫਰੈਂਡਸ, ਕਿਉਂਕਿ ਅਸੀਂ 5 ਬਟਨ ਲਗਾਵਾਂਗੇ। ਤਿਆਰ ਹੋਣ ਤੋਂ ਬਾਅਦ ਇਸ ਦਾ ਬਹੁਤ ਹੀ ਪਿਆਰਾ ਜਿਹਾ ਲੁੱਕ ਆਉਂਦਾ ਹੈ। ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰੋ ਤਾਂ ਕਿ ਹੋਰ ਵੀ ਫਰੈਂਡਸ ਇਹ ਡਿਜ਼ਾਈਨ ਲੋਕ ਦੇਖ ਸਕਣ। ਜਿਵੇਂ ਕਿਸੇ ਨੇ ਕੋਈ Top ਵਗੈਰਾ ਬਣਾਉਣੀ ਹੈ ਅਤੇ ਉਸ 'ਤੇ ਇਸ ਨੂੰ ਅਪਲਾਈ ਕਰਨ ਤਾਂ ਬਹੁਤ ਹੀ ਪਿਆਰਾ ਲੱਗੇਗਾ ਇਹ, ਅਤੇ ਤਾਂ ਕਿ ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਮਿਲ ਸਕੇ। ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿੰਨਾ ਤੁਸੀਂ ਜਦੋਂ ਚੈਨਲ ਦੇ ਸਬਸਕ੍ਰਾਈਬਰ ਵੱਧ ਹੋਣਗੇ, ਸ਼ੇਅਰ ਵੱਧ ਹੋਣਗੇ, ਤਾਂ ਵੀਡੀਓ ਸਾਡੀ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇਗੀ ਅਤੇ ਅਸੀਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ, ਨਵੇਂ ਡਿਜ਼ਾਈਨ ਅਤੇ ਕੋਈ ਸਿਲਾਈ ਦੀਆਂ stitching ਟਿਪਸ ਦੱਸ ਸਕਦੇ ਹਾਂ। ਇਹ ਦੇਖੋ, ਇਸ ਤਰੀਕੇ ਨਾਲ ਅਸੀਂ ਆਪਣੀਆਂ ਲੂਪਸ ਲਗਾ ਲੈਣੀਆਂ ਨੇ ਅਤੇ ਦੂਸਰੀ ਸਾਈਡ 'ਤੇ ਅਸੀਂ ਬਟਨ ਲਗਾਵਾਂਗੇ ਅਤੇ ਬਟਨ ਲਾਉਣ ਤੋਂ ਬਾਅਦ ਇਸ ਦਾ ਬਹੁਤ ਹੀ ਪਿਆਰਾ ਜਿਹਾ ਲੁੱਕ ਆਵੇਗਾ। ਅਸੀਂ ਫਾਈਨਲ ਲੁੱਕ ਅਸੀਂ ਤੁਹਾਨੂੰ ਦਿਖਾਵਾਂਗੇ। Thanks friend, thanks for watching my video. ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਕਮੈਂਟ ਵੀ ਜ਼ਰੂਰ ਕਰਨਾ ਅਤੇ ਆਪਣੀ ਰਾਏ ਵੀ ਜ਼ਰੂਰ ਦੇਣਾ, ਜਿਵੇਂ ਵੀ ਤੁਹਾਨੂੰ ਲੱਗਿਆ ਹੋਵੇ। ਇਹ ਦੇਖੋ, ਇਸ ਤੋਂ ਬਾਅਦ ਅਸੀਂ ਇਸ ਦੇ ਦੂਸਰੀ ਸਾਈਡ 'ਤੇ ਬਟਨ ਲਗਾ ਲਵਾਂਗੇ ਅਤੇ ਬਟਨ ਲਗਾਉਣ ਤੋਂ ਬਾਅਦ ਇਸ ਦਾ ਲੁੱਕ ਇਸ ਤਰ੍ਹਾਂ ਦਾ ਆਵੇਗਾ। ਇਹ ਦੇਖੋ।